ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ ਜੋ ਸਾਡੇ ਨਾਲ ਫੇਸਬੁੱਕ, YouTube ਤੇ ਜੁੜੇ ਹੋਏ ਆ। ਤੇ ਜਦੋਂ ਵੀ ਕੋਈ ਬੰਦਾ ਆਪਣਾ ਬਈ ਪੰਜਾਬੀ ਭਰਾ ਕੰਮ ਕਰਦਾ, ਉਹਦੀ ਮਿਹਨਤ ਕਰਦਾ ਹਨਾ, ਅੱਗੇ ਆਉਂਦਾ, ਤਾਂ ਆਪਣਾ ਫਰਜ਼ ਬਣਦਾ ਵੀ ਆਪਾਂ ਉਹਦੀ ਸਪੋਰਟ ਕਰੀਏ। ਸਾਡੇ ਪਿੰਡ ਦਾ ਮੁੰਡਾ ਬਾਈ ਰਾਮਪੁਰੇ ਦਾ ਗੋਰਾ, ਤਿੰਨ ਕੁ ਮਹੀਨੇ ਪਹਿਲਾਂ ਬਾਈ ਨੇ ਕੰਮ ਕੀਤਾ ਬਾਈ ਫਾਸਟ ਫੂਡ ਦਾ, egg roll, chicken roll, paneer roll. ਇਹਦੇ ਕੋਲੇ ਜਿੰਨਾ ਵੀ ਸਮਾਨ ਆਪਾਂ ਮਿਲਾਵਾਂਗੇ ਵੀ ਤੁਹਾਨੂੰ ਦੱਸ ਦੂਗਾ। ਰਲਇੰਸ ਪੰਪ ਦੇ ਕੋਲੇ, ਬਠਿੰਡਾ ਬਰਨਾਲਾ ਹਾਈਵੇ ਬਾਈ, ਉਹਦੇ ਰਲਇੰਸ ਪੰਪ ਦੇ ਆਪੋਜ਼ਿਟ ਸਾਈਡ ਬਾਈ ਆਪਦਾ ਰੇਹੜੀ ਲਾਉਂਦਾ ਉੱਥੇ। ਤੇ ਇੱਕ ਵਾਰੀ ਬਾਈ ਦੇ ਕੋਲੇ ਬਾਈ ਜਰੂਰ ਆਇਓ, ਖਾਸ ਕਰਕੇ ਸਾਡੇ ਪਿੰਡ ਦੇ ਭਰਾ, ਆਸੇ-ਪਾਸੇ ਦੇ ਪਿੰਡਾਂ ਦੇ ਜਿਵੇਂ ਗਿੱਲ ਕਲਾਂ, ਪਿੱਥੋਂ, ਨਾਲ ਨਾਲ ਜਿਹੜੇ ਪਿੰਡ ਲੱਗਦੇ ਹੈਗੇ, ਕਿਉਂਕਿ ਆਪਣਾ ਫਰਜ਼ ਬਣਦਾ ਵੀ ਆਪਾਂ ਪੰਜਾਬੀ ਭਰਾ ਦੀ ਸਪੋਰਟ ਕਰੀਏ ਬਾਈ। ਸਫਾਈ ਵੀ ਬਾਈ ਕੋਲੇ ਬਹੁਤ ਆ ਬਾਈ ਤੇ ਕੰਮ ਵੀ ਇੱਕ ਨੰਬਰ ਆ ਗਿਆ। ਤੇ ਬਾਕੀ ਬਾਈ ਮਨਦੀਪ, ਮਗਰ ਦੇਖ ਕੇ ਬਾਈ ਯਾਰ, ਬਾਹਲਾ ਮਗਰ ਹਟੀ ਜਾਣਾ ਤੂੰ, ਚੱਲੀ ਜਾਣ ਦੇ, ਕੋਈ ਚੱਕਰ ਨਹੀਂਗਾ। ਤੇ ਵੀਡੀਓ ਪਾਉਣ ਦਾ ਕਾਰਨ ਬਾਈ ਇਹ ਆ ਵੀ ਜਿਵੇਂ ਆਪਾਂ ਦੇਖ ਹੀ ਰਹੇ ਆ ਹਨਾ, ਵੀ ਲੋਕ ਆਪਣੇ ਖਾਸ ਕਰ ਬਾਹਰ ਦਾ ਰੁੱਖ ਕਰੀ ਜਾਂਦੇ ਆ ਮੁੰਡੇ ਮੁੰਡੇ ਕੁੜੀਆਂ ਦੇ ਟਾਈਮ ਦੇ ਵਿੱਚ ਵੀ ਬਾਹਰ ਜਾਈਏ, ਬਾਹਰੋਂ ਵੀ ਹੁਣ ਆਪਾਂ ਨੂੰ ਵਾਪਸ ਮੋੜਨ ਲੱਗ ਗਏ ਬਈ ਹਨਾ। ਕਿਉਂਕਿ ਇੱਥੇ ਰਹਿ ਕੇ ਕੰਮ ਕਰਦਾ ਤਾਂ ਆਪਣਾ ਫਰਜ਼ ਬਣਦਾ ਵੀ ਆਪਾਂ ਬੰਦੇ ਦੀ ਸਪੋਰਟ ਕਰੀਏ। ਸਪੋਰਟ ਆਪਾਂ ਕਿਵੇਂ ਕਰ ਸਕਦੇ ਆ ਬਈ? ਆਪਾਂ ਨਾ ਤੇ ਉਹਦੇ ਬਾਈ ਦੇ ਕੋਲੇ ਖੜ ਸਕਦੇ ਆਂਗੇ, ਨਾਲੇ ਤਾਂ ਆਪਾਂ ਚੀਜ਼ ਖਾ ਸਕਦੇ ਆਂ ਬਾਈ, ਨਾਲੇ ਆਪਾਂ ਖਾਣ ਤੋਂ ਬਾਅਦ ਆਪਾਂ ਗਾਹਾਂ ਜਾ ਕੇ ਦੱਸ ਸਕਦੇ ਆਂ ਬਾਈ ਵੀ ਬਾਈ ਦਾ ਕੰਮ ਬਹੁਤ ਵਧੀਆ ਤੇ ਬਾਕੀ ਘੈਂਟ ਚੀਜ਼ ਬਣਾਉਂਦਾ, ਸਫਾਈ ਵੱਲੋਂ ਕੋਈ ਦਿੱਕਤ ਨਹੀਂ ਬਾਈ। ਤੇ ਬਾਕੀ ਤੁਸੀਂ ਚੀਜ਼ ਖਾ ਕੇ ਦੱਸਿਓ ਇੱਕ ਵਾਰੀ। ਬਾਕੀ ਦਿਖਾ ਦੇ ਕਰਾਂ ਮਨਦੀਪ ਇੱਧਰ ਸਾਰਾ।